ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਵੀਰ ਭਰਾ ਮੇਰੇ ਨਾਲ ਜੁੜੇ ਆ, ਮੇਰੀਆਂ ਵੀਡੀਓ ਵੇਖਦੇ ਆ, ਉਹ ਫੋਲੋਵਰ ਮੇਰੇ 10,000 ਤੋਂ ਉੱਪਰ ਹੋ ਗਏ। ਉਹਨਾਂ ਦਾ ਤਹਿ ਦਿਲੋਂ ਗੁਰਲਾਬ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ। ਛੋਟਿਆਂ ਦਾ, ਵੱਡਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜਾ ਆਪਾਂ ਅੱਜ ਦਾ ਵਿਸ਼ਾ ਲੈ ਕੇ ਆਏ ਆ, ਅੱਜ ਆਪਣਾ ਵਿਸ਼ਾ ਲੈ ਕੇ ਆਏ ਆ ਛੋਟੇ ਕੱਟੀਆਂ ਤੇ ਵੱਛੀਆਂ ਤੇ। ਅਗਰ ਛੋਟੀਆਂ ਕੱਟੀਆਂ ਵੱਛੀਆਂ ਜੇ ਆਪਾਂ ਪਹਿਲੇ ਦਿਨ ਤੋਂ ਹੀ ਖਿਆਲ ਰੱਖਾਂਗੇ ਤਾਂ ਹੀ ਉਹ 1.5-2 ਲੱਖ ਵਾਲੀਆਂ, 5 ਲੱਖ ਵਾਲੀਆਂ ਤੇ ਤਾਂ ਹੀ ਪਸ਼ੂ ਬਣ ਸਕਦਾ ਭਾਈ। ਜੇ ਉਹਦੀ ਨਿਉ ਮਜ਼ਬੂਤ ਹੋਊਗੀ ਤਾਂ ਕੱਟੀ ਵੱਛੀ ਤਾਂ ਹੀ ਮਜ਼ਬੂਤ ਹੋਊਗੀ। ਅਗਰ ਉਹਦੀ ਨਿਉ ਕਮਜ਼ੋਰ ਰਹਿ ਗਈ, ਫੇਰ ਉਹ ਕੀ ਕੀਤਾ ਹੈਗਾ, ਉਹਦੀ ਉਹ ਕਮਜ਼ੋਰ ਹੀ ਰਹੂਗੀ। ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਉਹਨੂੰ ਕਿੰਨਾ ਦੁੱਧ ਦੇਣਾ ਹੈ, ਕਿੰਨਾ ਉਹਨੂੰ ਨੀਰਾ ਪਾਉਣਾ, ਕਦੋਂ ਕਦੋਂ ਸਮੇਂ ਤੇ ਪਾਉਣਾ ਹੈ। ਇਹ ਕੀ ਆ, ਉਹਦੇ ਨਾਲ ਹੀ ਇਹ ਰਲਦੀ ਮਿਲਦੀ ਵੀਡੀਓ ਬਣਾਈ ਆ। ਕਈ ਵੀਰਾਂ ਦੇ ਕਮੈਂਟ ਆਏ ਸੀ ਵੀ ਬਾਬਾ ਜੀ, ਇਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ ਵੀ ਅਸੀਂ ਮੜਪਾਂ ਵਾਲੀ ਗੋਲੀ ਦਿੰਨੇ ਆਂਗੇ, ਮੜਪਾਂ ਵਾਲੀ ਗੋਲੀ ਓਨਾ ਚਿਰ ਅਸਰ ਕਰਦੀ ਆ ਤੇ ਫਿਰ ਉਵੇਂ ਜਿਵੇਂ ਕੱਟੇ ਦੇ ਜਾਂ ਗਿੱਡ ਆਉਣ ਲੱਗ ਜਾਂਦੀ ਆ ਜਾਂ ਸੁਸਤ ਰਹਿਣ ਲੱਗ ਜਾਂਦਾ ਹੈ। ਜਿਹੜੀ ਅੱਜ ਆਪਾਂ ਤੁਹਾਨੂੰ ਚੀਜ਼ ਦੱਸਾਂਗੇ ਤੇ ਜਿਹੜੀ ਦੇਵਾਂਗੇ ਚੀਜ਼, ਉਹ ਤੁਸੀਂ ਕੀ ਕਰਨਾ ਹੈਗਾ, ਇੱਕ ਚੀਜ਼ ਹੀ ਘਰੋਂ, ਇੱਕ ਚੀਜ਼ ਹੀ ਬਾਹਰੋਂ ਬਾਜ਼ਾਰੋਂ ਲਿਆਉਣੀ ਪਊ ਪੰਸਾਰੀ ਤੋਂ, ਬਾਕੀ ਚੀਜ਼ਾਂ ਤੁਹਾਡੇ ਕੋਲੇ ਜਮ੍ਹਾਂ ਹਾਜ਼ਰ ਆ ਇਸ ਟਾਈਮ ਤੁਹਾਡੇ ਰਸੋਈ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਤੁਹਾਡੇ ਕੋਲੇ ਹਾਜ਼ਰ ਆ। ਉਹ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ, ਆਪਾਂ ਸਾਰਿਆਂ ਨਾਲੋਂ ਪਹਿਲਾਂ ਲੈਣੀ ਆ ਲੱਸੀ। ਦਿਖਾਓ ਜੀ, ਆਪਾਂ ਘਰੇ ਲੈ ਲਈ ਲੱਸੀ। ਦੂਜਾ ਆਪਾਂ ਲੈਣਾ ਸਰ੍ਹੋਂ ਦਾ ਤੇਲ। ਹੁਣ ਆਪਾਂ ਕੀ ਕਰਨਾ ਹੈਗਾ, ਆਪਾਂ ਇਹਦੇ ਵਿੱਚ ਲੱਸੀ ਪਾ ਲਈ। ਲੱਸੀ ਦੇ ਵਿੱਚ ਹੁਣ ਆਪਾਂ ਕੀ ਕਰਨਾ ਹੈਗਾ, 50 ਗ੍ਰਾਮ ਸਰ੍ਹੋਂ ਦਾ ਤੇਲ ਪਾ ਲਿਆ। ਸਰ੍ਹੋਂ ਦਾ ਤੇਲ ਪਾ ਲਿਆ। ਹੁਣ ਆਪਾਂ ਕੀ ਕਰਨਾ ਹੈਗਾ, ਜਿਹੜਾ ਤੁਹਾਨੂੰ ਦਿਖਾਉਣ ਜਾ ਰਿਹਾ ਹੈ ਮੇਨ ਉਹ ਚੀਜ਼ ਆ ਗਈ। ਉਹ ਚੀਜ਼ ਕੀ ਆ? ਉਹ ਆ ਭਾਈ ਇਹ ਕਬੀਲਾ। ਜਿਹੜਾ ਇਹ ਕਬੀਲਾ ਹੈਗਾ, ਆਪਾਂ ਛੋਟੇ ਬੱਚੇ ਨੂੰ ਕਿੰਨਾ ਦੇ ਸਕਦੇ ਹਾਂ? ਛੋਟੇ ਬੱਚੇ ਨੂੰ ਆਪਾਂ ਹਲਕਾ ਜਿਹਾ ਚਮਚਾ ਇੱਕ ਦੇ ਸਕਦੇ ਹਾਂ, ਹਲਕਾ ਚਮਚਾ ਇਹ ਆਪਾਂ ਦੇ ਸਕਦੇ ਆਂਗੇ। ਇਹਨੂੰ ਕੀ ਕਰਨਾ ਹੈ ਆਪਾਂ, ਇਹਨਾਂ ਨੂੰ ਤਿੰਨਾਂ ਦਾ ਘੋਲ ਤਿਆਰ ਕਰ ਲਿਆ ਆਪਾਂ।
ਹੁਣ ਆਪਣਾ ਘੋਲ ਤਿਆਰ ਹੋ ਗਿਆ। ਘੋਲ ਆਪਣਾ ਤਿਆਰ ਕਰਨ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਪਾਉਣੀਆਂ ਪਈਆਂ? ਆਪਾਂ ਸਾਰਿਆਂ ਨਾਲੋਂ ਪਹਿਲਾਂ ਲਈ ਲੱਸੀ। ਆਪਾਂ ਇੱਕ ਕਟਰੂ ਮਗਰ, ਛੋਟੇ ਕਟਰੂ ਨੂੰ ਅੱਧਾ ਲੀਟਰ ਲੱਸੀ ਪਿਆ ਸਕਦੇ ਹੋ ਭਾਈ। ਇਹ ਮੈਂ ਹੁਣ ਗ੍ਰਾਮਾਂ ਦੇ ਵਿੱਚ ਵੇਰਵਾ ਦਿੱਤਾ ਤੁਹਾਨੂੰ। 50 ਗ੍ਰਾਮ ਆਪਾਂ ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਉਣਾ ਹੈਗਾ। ਹੁਣ ਨੋਟ ਕਰੋ ਭਾਈ, 50 ਗ੍ਰਾਮ। ਹੁਣ ਆਪਾਂ ਘਰੇ ਆਪਣਾ ਇੱਕ ਚਮਚਾ ਜਿਹੜਾ ਆਪਾਂ ਕਬੀਲਾ ਦੱਸਿਆ ਸੀ ਤੁਹਾਨੂੰ, ਉਹਦੇ ਵਿੱਚ ਆਪਾਂ ਛੋਟੇ ਕਟਰੂ ਨੂੰ ਅੱਧਾ ਚਮਚਾ ਦੇਣਾ ਹੈ, 2-2.5 ਮਹੀਨਿਆਂ ਦੇ ਨੂੰ ਇੱਕ ਚਮਚਾ ਦੇਣਾ ਹੈ। ਫਿਰ ਇਹ ਇਸ ਤਰ੍ਹਾਂ ਦਾ ਘੋਲ ਤਿਆਰ ਹੋ ਗਿਆ। ਇਹ ਘੋਲ ਤਿਆਰ ਹੋ ਗਿਆ। ਆਪਾਂ ਨਾਲ ਦੇ ਨਾਲ ਇਹ ਆਪਣੀ ਨਾਲ ਹੈਗੀ ਆ ਵੱਡੇ ਪਸ਼ੂਆਂ ਨੂੰ ਦੇਣ ਨੂੰ। ਆਪਾਂ ਛੋਟੇ ਪਸ਼ੂਆਂ ਵਾਸਤੇ ਕੀ ਕਰਨੇ ਆ? ਜੈਲ ਵਾਲੀ ਸੀਸੀ ਹਰੇਕ ਮੇਰੇ ਵੀਰ ਭਰਾ ਦੇ ਘਰੇ ਪਈ ਹੁੰਦੀ ਆ। ਉਹਨੂੰ ਆਪਾਂ ਕੀ ਕਰਨਾ ਹੈ? ਇਸ ਤਰ੍ਹਾਂ ਪਾ ਲੈਣਾ ਹੈਗਾ। ਇਹ ਆਪਾਂ ਇਸ ਤਰ੍ਹਾਂ ਪਾ ਲਿਆ। ਅਗਰ ਜਦੋਂ ਦੇਣ ਮੌਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਉਹਦੇ ਆਪਾਂ ਮੂੰਹ 'ਚ ਦੇ ਕੇ ਤੇ ਗਰੜ ਗਰੜ ਕਰਕੇ ਆਪਣਾ ਉਹ ਬੱਚਾ ਪਾਣੀ ਆਪਣਾ ਜਿਹੜਾ ਘੋਲ ਤਿਆਰ ਕਰਿਆ ਉਹ ਪੀ ਜੂਗਾ। ਇਹ ਆਪਾਂ ਜਿਹੜਾ ਘੋਲ ਤਿਆਰ ਕਰਿਆ, ਇਹ ਦੇਣਾ ਆਪਾਂ ਹਫਤੇ ਵਿੱਚ ਇੱਕ ਵਾਰ, ਇੱਕ ਹਫਤੇ ਦੇ ਵਿੱਚ ਇੱਕ ਵਾਰ ਦੇਣਾ ਹੈ। ਹੁਣ ਉਸੇ ਬੱਚੇ ਨੂੰ ਆਪਾਂ ਰੂਟੀਨ ਦੇ ਵਿੱਚ ਕੀ ਦੇਣਾ? ਉਹਦੇ ਨਾਲ ਆਪਾਂ ਇੱਕ ਐਡ ਕਰ ਲੈਣਾ ਹੈਗਾ ਨੂਣ। ਕਬੀਲਾ ਨਹੀਂ ਪਾਉਣਾ, ਕਬੀਲਾ ਉਹਦੇ ਵਿੱਚ ਨਹੀਂ ਪਾਉਣਾ। ਹੁਣ ਆਪਾਂ ਕੀ ਲੈ ਲਿਆ? ਇੱਕ ਚਮਚਾ ਆਪਾਂ ਨੂਣ ਦਾ ਲੈ ਲਿਆ, ਇੱਕ ਚਮਚਾ ਨੂਣ ਦਾ ਲੈ ਲਿਆ ਔਰ ਅੱਧਾ ਲੀਟਰ ਆਪਾਂ ਲੱਸੀ ਲੈ ਲਈ ਤੇ 50 ਗ੍ਰਾਮ ਉਹਦੇ ਵਿੱਚ ਆਪਾਂ ਤੇਲ ਫੇਰ ਪਾ ਲਿਆ, ਤੇਲ ਪਾ ਲਿਆ। ਆਪਾਂ ਇਹੀ ਘੋਲ ਆਪਾਂ ਦੁਬਾਰੇ ਤਿਆਰ ਕਰ ਲਿਆ ਇਹਨੂੰ। ਇਹ ਜਿਹੜਾ ਆਪਾਂ ਇਹਦਾ ਘੋਲ ਤਿਆਰ ਕਰ ਲਿਆ। ਇਹ ਲੱਸੀ ਦਾ ਰੂਟੀਨ ਆਪਾਂ ਦੇਣਾ ਹੈਗਾ, ਰੋਜ਼ ਦੇ ਸਕਦੇ ਹਾਂ। ਅੱਧਾ ਲੀਟਰ ਲੱਸੀ, 50 ਗ੍ਰਾਮ ਤੇਲ, 30 ਗ੍ਰਾਮ ਵੀ ਪੈ ਜੂ, 25 ਗ੍ਰਾਮ ਵੀ ਤੇਲ ਪੈ ਜੂ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ ਗੀ। ਤੇ ਇੱਕ ਚਮਚਾ ਆਪਾਂ ਨੂਣ ਦਾ, ਇਹ ਆਪਾਂ ਡੇਲੀ ਭਰ ਦੇਣਾ ਹੈ। ਜਿੱਦੇ ਆਪਾਂ ਇਸ ਬੱਚੇ ਨੂੰ ਕਬੀਲਾ ਦੇਣਾ ਹਫਤੇ 'ਚ ਇੱਕ ਦਿਨ, ਉਹਦੇ ਲੱਸੀ ਨਹੀਂ ਦੇਣੀ। ਉਹਦੇ ਇੱਕ ਦਿਨ ਆਪਾਂ ਇਹ ਲੱਸੀ ਆਪਾਂ ਨਹੀਂ ਦੇਣੀ। ਉਹਦੇ ਆਪਾਂ ਲੱਸੀ ਨਾ ਦਿਓ ਭਾਈ, ਕਬੀਲਾ ਦੇ ਦਿਓ। ਉਹ ਇੱਕ ਨਾਂਗਾ ਇਹਦਾ ਪਾ ਦਿਓ ਲੱਸੀ ਦਾ ਤੇ ਇਸ ਤਰ੍ਹਾਂ ਕਰਕੇ ਇਹਨੂੰ ਦੇ ਦਿਓ। ਹਫਤੇ ਭਰ ਦਾ ਮੈਂ ਸ਼ਡਿਊਲ ਦੱਸਿਆ, ਹਫਤਾ ਭਰ ਆਪਾਂ ਉਹਨੂੰ ਲੱਸੀ ਦੇਣੀ ਹੈਗੀ, ਤੇਲ ਪਾ ਕੇ, ਨੂਣ ਪਾ ਕੇ। ਹਫਤੇ ਦੇ ਇੱਕ ਦਿਨ ਆਪਾਂ ਕੋਈ ਦਿਨ ਰੱਖ ਲਓ, ਸੋਮਵਾਰ ਰੱਖ ਲਓ, ਬੁੱਧਵਾਰ ਰੱਖ ਲਓ, ਉਹਦੇ ਆਪਾਂ ਕਬੀਲਾ ਪਾ ਕੇ ਦੇਣੀ ਆ। ਉਹਦੇ ਆਪਾਂ ਲੱਸੀ ਦੇ ਵਿੱਚ ਨੂਣ ਦੀ ਥਾਂ ਤੇ ਕਬੀਲਾ ਪਾਉਣਾ ਹੈ। ਇੱਕੋ ਆਈਟਮ ਬਦਲਣੀ ਆ।
ਕਦੇ ਵੀ ਬੱਚੇ ਦਾ ਪੇਟ ਨਹੀਂ ਵਧੂਗਾ, ਬੱਚੇ ਦੇ ਮੜੱਪ ਨਹੀਂ ਪੈਣਗੇ, ਗਿੱਡ ਨਹੀਂ ਆਊਗੀ ਔਰ ਕੱਦ ਕਰੂਗਾ। ਇਹ ਇੱਕ ਇੰਨਾ ਗੁਣਾਕਾਰੀ ਕਬੀਲਾ, ਇੱਕ ਇਹੋ ਜਿਹੀ ਚੀਜ਼ ਆ ਗਈ, ਬਹੁਤ ਜ਼ਿਆਦਾ ਗੁਣਾਕਾਰੀ, ਲਾਭਦਾਇਕ ਹੈਗਾ। ਪਹਿਲਾਂ ਵਾਲੇ ਬਜ਼ੁਰਗ ਤਾਂ ਬੱਚਿਆਂ ਨੂੰ ਵੀ ਦਹੀਂ ਦੇ ਵਿੱਚ ਇੱਕ ਚੂੰਡੀ ਪਾ ਕੇ ਰੋਜ਼ਾਨਾ ਕਬੀਲਾ ਦਿੰਦੇ ਸੀ। ਇਹਦੇ ਬਹੁਤ ਗੁਣਾਕਾਰੀ ਆ। ਕਿਸੇ ਮੇਰੇ ਵੀਰ ਭਰਾ ਦਾ ਦੰਦ ਜਾੜ ਦੁਖਦਾ ਹੋਵੇ, ਕਬੀਲੇ ਨੂੰ ਤਲੀ ਤੇ ਪਾਓ, ਵਿੱਚ ਸਰ੍ਹੋਂ ਦਾ ਤੇਲ ਪਾਓ ਤੇ ਮਲ ਲਓ, ਜਾੜ ਦਾ ਦਰਦ ਨਾਲ ਦੀ ਨਾਲ ਬੰਦ। ਇਹਦੇ ਤਾਂ ਜੇ ਮੈਂ ਤੁਹਾਨੂੰ ਭਰਪੂਰ ਗੁਣ ਲਿਖਾਉਣ ਲੱਗ ਜਾਂ, ਮੈਂ ਤੁਹਾਨੂੰ 10 ਤੇ 12 ਗੁਣ ਲਿਖਾ ਸਕਦਾ ਕਬੀਲੇ ਦੇ ਤਾਂ। ਬਹੁਤ ਚੰਗੀ ਚੀਜ਼ ਆ ਇਹ। 100 ਗ੍ਰਾਮ ਡੇਅਰੀ ਫਾਰਮ ਵਾਲੇ ਮੇਰੇ ਵੀਰ ਜ਼ਰੂਰ ਘਰੇ ਲਿਆ ਕੇ ਰੱਖਣ ਤੇ ਬੱਚਿਆਂ ਨੂੰ ਇਹ ਦੇਣ। ਜਿਹੜੀਆਂ ਆਪਾਂ ਕੋਈ ਐਲਬੋ ਮਾਰਕੋ ਦੀ ਗੋਲੀ ਦੇਈ ਜਾਂਦਾ, ਕੋਈ ਕਾਸੇ ਦੀ ਗੋਲੀ ਦੇਈ ਜਾਂਦਾ, ਗੋਲੀ ਦਾ ਸਾਈਡ ਇਫੈਕਟ ਬਹੁਤ ਜ਼ਿਆਦਾ ਆ। ਇਸੇ ਕਰਕੇ ਕਬੀਲੇ ਦਾ ਕੋਈ ਸਾਈਡ ਇਫੈਕਟ ਨਹੀਂ। ਜਿਹੜਾ ਆਪਾਂ ਤੇਲ ਪਾਤਾ, ਇਹ ਨਾੜਾਂ ਨੂੰ ਨਰਮ ਰੱਖੂਗਾ। ਜਿਹੜਾ ਆਪਾਂ ਲੱਸੀ ਪਾਤੀ, ਲੱਸੀ ਜੋ ਵੀ ਲਾਗ ਅੰਦਰ ਲੱਗੀ ਹੋਊਗੀ, ਨੂਣ ਵਿੱਚ ਪਾ ਕੇ ਸਾਰੀਆਂ ਅੰਤੜੀਆਂ ਨੂੰ ਸਾਫ਼ ਕਰ ਦੂਗੀ, ਡਾਸਾ ਬਿਲਕੁਲ ਓਕੇ ਆਊਗਾ। ਜਿਹੜਾ ਅੱਜ ਦਾ ਆਪਣਾ ਸੀ ਕੱਟੀਆਂ ਵੱਛੀਆਂ ਨੂੰ ਕਬੀਲੇ ਨਾਲ ਮੜੱਪਾਂ ਤੋਂ ਕਿਵੇਂ ਬਚਾਉਣ ਦੀ ਇਹ ਵਿਧੀ ਸਾਰੀ ਪ੍ਰੈਕਟੀਕਲ ਕਰਕੇ ਦੱਸੀ ਆ ਭਾਈ ਗੁਰਲਾਬ ਸਿੰਘ ਵੱਲੋਂ ਜਾਣਕਾਰੀ ਦਿੱਤੀ ਆ ਤੁਹਾਨੂੰ, ਭਰਪੂਰ ਹੁੰਗਾਰਾ ਦਿੱਤਾ ਹੈ। ਮੇਰੀਆਂ 10,000 ਫੋਲੋਵਰ ਮੇਰੇ ਟੱਪ ਗਏ, ਕਈ ਵੀਡੀਓ ਨੂੰ ਤੁਸੀਂ 1 ਲੱਖ ਤੋਂ ਵੀ ਟਪਾਤੀਆਂ ਮੇਰੀਆਂ। ਭਰਪੂਰ ਹੁੰਗਾਰਾ ਦਿੰਦੇ ਹੋ ਤੇ ਉਵੇਂ ਹੌਸਲੇ ਦੇ ਨਾਲ ਮੈਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਣਾ, ਪ੍ਰੈਕਟੀਕਲ ਵਾਲੀਆਂ ਲੈ ਕੇ ਆਉਣਾ, ਜਾਣਕਾਰੀਆਂ ਵਾਲੀਆਂ ਲੈ ਕੇ ਆਉਣਾ। ਮੇਰੇ ਵੀਰ, ਇੱਕ ਬੇਨਤੀ ਇਹ ਆ ਵੀ ਮੇਰੇ ਵੀਰ ਮੇਰੀ ਵੀਡੀਓ ਨੂੰ ਦੋ ਵਾਰੀ ਵੇਖ ਲਓ, ਭਾਵੇਂ ਵੀ ਚੰਗੀ ਤਰ੍ਹਾਂ ਸਮਝ ਲਓ, ਚੰਗੀ ਤਰ੍ਹਾਂ ਮੈਂ ਸਮਝਾਉਣਾ ਹੈਗਾ, ਉਹਦੇ ਨਾਲ ਤੁਹਾਨੂੰ ਸਾਰੀ ਭਰਪੂਰ ਜਾਣਕਾਰੀ ਤੁਹਾਨੂੰ ਮਿਲੂਗੀ। ਜੇ ਕਿਸੇ ਮੇਰੇ ਵੀਰ ਭਰਾ ਨੇ ਮੇਰੇ ਰਾਹੀਂ ਵੀਡੀਓ ਬਣਵਾਉਣੀ ਹੋਵੇ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇ, ਉਹ ਥੱਲੇ ਲਿਖ ਦੇ ਭਾਈ ਮੈਂ ਵੀਡੀਓ ਬਣਾਉਣੀ ਆ, ਜਾਂ ਕਿਸੇ ਨੇ ਗਾਂ ਲੈਣੀ ਆ ਜਾਂ ਵੇਚਣੀ ਆ, ਜਾਂ ਕੋਈ ਮੱਝ ਸੇਲ ਕਰਨੀ ਆ ਜਾਂ ਮੱਝ ਖਰੀਦਣੀ ਆ, ਉਹ ਵੀ ਭਾਈ ਆਪਣਾ ਕੰਮ ਨਾਲ ਹੈਗਾ, ਉਹ ਵੀ ਆਪਣਾ ਸੇਵਾ ਤੁਹਾਨੂੰ ਕਮੈਂਟ ਕਰਕੇ ਦੱਸੋਗੇ, ਆਪਦਾ ਨੰਬਰ ਦੇ ਦਿਓ, ਐਡਰੈਸ ਦੇ ਦਿਓ, ਉਹਦੇ ਤੇ ਜਾਣਕਾਰੀ ਹੋ ਜੂ। ਕਈ ਵਾਰੀ ਮੇਰੇ ਕੋਲੇ ਫੋਨ ਜ਼ਿਆਦੇ ਹੋਣ ਕਰਕੇ ਫੋਨ ਨਹੀਂ ਚੱਕਿਆ ਜਾਂਦਾ ਮੇਰੇ ਵੀਰ ਭਰਾ ਦਾ, ਕਿਸੇ ਦਾ ਵੀ ਖੇਮਾ ਚਾਹੁੰਦੇ ਹੋ। ਵੈਸੇ ਤਾਂ ਮੈਂ ਤੜਕੇ ਸ਼ਾਮ ਨੂੰ ਟਾਈਮ ਦਿੱਤਾ, ਉਸ ਟਾਈਮ ਮੈਂ ਚੱਕਦਾ। ਮੈਂ ਵੀ ਭਾਈ ਕਬੀਲਦਾਰ ਬੰਦਾ ਹੈਗਾ, ਕਿਤੇ ਕਿਤੇ ਜਾਣਾ ਪੈਂਦਾ, ਕਿਤੇ ਕਿਤੇ ਜਾਣਾ ਪੈਂਦਾ, ਟਾਈਮ ਕੱਢ ਕੇ ਨਹੀਂ ਵੀ ਹੁੰਦਾ, ਉਹ ਮੈਂ ਖੇਮਾ ਦਾ ਜਾਚਕ ਆਂ ਭਾਈ ਥੋਥੋਂ। ਤੇ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਜਿਹੜੀ ਕੋਈ ਜ਼ਿਆਦਾ ਐਮਰਜੈਂਸੀ ਹੁੰਦੀ ਆ, ਉਹ ਮੈਂ ਜ਼ਰੂਰ ਅਟੈਂਡ ਕਰੂੰਗਾ। ਬਹੁਤ ਬਹੁਤ ਮੇਰੇ ਵੀਰ ਭਰਾਵਾਂ ਦਾ ਧੰਨਵਾਦ।